ਇਹ ਨਵਾਂ ਨਾਰਾ ਆ ਗਿਆ ਬਈ ਅੱਜ, ਬਿੱਟੂ ਤੇ ਰਾਜਾ ਗੱਪੀ, ਜਿੱਤੂਗਾ ਸਾਡਾ ਪੱਪੀ। ਉਹ ਵੀਰੋ, ਉਹ 20 ਦਿਨ ਤਾਂ ਜਿਉ ਲੈਣ ਦੋ, ਹਜੇ 20 ਦਿਨ ਪਏ ਨੇ ਉਹਨਾਂ ਨੂੰ। ਤੁਸੀਂ ਪਹਿਲੀ ਘਰਾਂ 'ਚ ਕੁੰਡੇ ਲਵਾਓਗੇ। ਮੈਂ ਤੁਹਾਨੂੰ ਦੱਸ ਦਿੰਨਾ, ਜਿਹੜੇ ਮੂਡ 'ਚ ਤੁਸੀਂ ਹੋ, ਮੈਂ ਦੇਖਿਆ ਹੋਇਆ ਪਹਿਲਾਂ ਸੰਗਰੂਰ ਵੀ, ਤੁਸੀਂ ਕੰਧਾਂ ਫੜ ਫੜ ਤੁਰਨ ਲਾ ਦੋਗੇ ਉਹਨਾਂ ਨੂੰ, ਕੰਧਾਂ ਫੜ ਫੜ।
ਆਪਾਂ ਨੀਵੀਆਂ ਪਾ ਪਾ ਤੁਰਨ ਲਾਉਣੇ, ਜਿਹੜੇ ਜ਼ਿਆਦਾ ਬਣਦੇ ਘੈਂਟ ਕੁੜੇ। ਸਾਡੀ ਮੁੱਢ ਤੋਂ ਫਿਤਰਤ ਹਾਣ ਦੀ ਨੀ ਰਹੀ ਵੰਗ ਬਰਾਬਰ ਕੱਢਣ ਦੀ। ਸਾਡੀ ਰੱਬ ਨੇ ਡਿਊਟੀ ਲਾਈ ਏ ਧੌਣਾਂ ਚੋਂ ਕਿੱਲੇ ਕੱਢਣ ਦੀ।
ਪੱਪੀ ਪ੍ਰਾਸ਼ਰ ਜੀ ਸਾਡੇ ਉਮੀਦਵਾਰ ਹੈ, ਸੋ ਇਹਨਾਂ ਨੂੰ ਜਦੋਂ ਪਾਰਲੀਮੈਂਟ 'ਚ ਭੇਜਾਂਗੇ ਤਾਂ ਜਗਰਾਉਂ ਦੀ ਆਵਾਜ਼ ਜਿਹੜੀ ਹੈ ਉਹ ਹੋਰ ਉੱਚੀ ਹੋ ਕੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਗੂੰਜੂਗੀ। Hello, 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 hello. ਨੀਚੇ ਨਹੀਂ ਆ ਸਕਦੇ ਜੀ। ਇੱਕ ਮਿੰਟ। ਇਨਕਲਾਬ, ਇਨਕਲਾਬ! ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ। ਜਗਰਾਉਂ ਦੀ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਹੈਲੋ, ਆਰਾਮ ਨਾਲ ਖੜੇ। ਜਗਰਾਉਂ ਦੀ ਇਨਕਲਾਬੀ ਧਰਤੀ, ਕ੍ਰਾਂਤੀਕਾਰੀ ਲੋਕਾਂ ਦੀ ਧਰਤੀ, ਲਾਲਾ ਲਾਜਪਤ ਰਾਏ ਜੀ ਦੀ ਧਰਤੀ, ਦੇਸ਼ ਨੂੰ ਤੇ ਪੰਜਾਬ ਨੂੰ ਸੱਚੇ ਦਿਲੋਂ ਪਿਆਰ ਕਰਨ ਵਾਲੀ ਧਰਤੀ ਦੇ ਇਨਕਲਾਬੀ ਲੋਕ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਮਕਾਨਾਂ ਚੋਂ ਤੇ ਦੁਕਾਨਾਂ ਚੋਂ ਬਾਹਰ ਆ ਕੇ ਮਾਨ ਸਨਮਾਨ ਦੇ ਰਹੇ ਹੋ। ਸਭ ਤੋਂ ਪਹਿਲਾਂ ਤਹਿ ਦਿਲੋਂ ਇਸ ਗੱਲ ਦਾ ਸ਼ੁਕਰੀਆ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਲੁਧਿਆਣਾ ਲੋਕ ਸਭਾ ਦੇ ਵਿੱਚ ਪਿਛਲੀ ਵਾਰ ਵੀ, ਉਸ ਤੋਂ ਪਿਛਲੀ ਵਾਰ ਵੀ ਜਗਰਾਉਂ ਵਾਲਿਆਂ ਨੂੰ ਜਦੋਂ ਆਵਾਜ਼ ਮਾਰੀ ਹੈ, ਜਗਰਾਉਂ ਵਾਲੇ ਤਿੰਨ ਚਾਰ ਗੁਣਾ ਵੱਧ ਪਿਆਰ ਲੈ ਕੇ ਹਾਜ਼ਰ ਹੋਏ ਨੇ। ਇਸ ਵਾਰ ਪੱਪੀ ਪ੍ਰਾਸ਼ਰ ਜੀ ਸਾਡੇ ਉਮੀਦਵਾਰ ਹੈ, ਐਮਐਲਏ ਨੇ, ਬਹੁਤ ਚਿਰ ਤੋਂ ਕੌਂਸਲਰ ਲੈਵਲ ਤੋਂ ਲੜਦੇ ਆਏ ਨੇ, ਲੋਕਾਂ ਦੀ ਲੜਾਈ ਲੜਨੀ ਆਉਂਦੀ ਹੈ, ਲੋਕਾਂ ਦੇ ਹੱਕਾਂ ਦੀ ਲੜਾਈ ਲੜਨੀ ਆਉਂਦੀ ਹੈ, ਵਿਧਾਨ ਸਭਾ ਦੇ ਵਿੱਚ ਬੋਲਣ ਦਾ ਤਜਰਬਾ ਹੈ, ਅਫਸਰਾਂ ਤੋਂ ਕਿਵੇਂ ਕੰਮ ਕਰਾਉਣੇ ਨੇ ਦਾ ਤਜਰਬਾ ਹੈ। ਸੋ ਇਹਨਾਂ ਨੂੰ ਜਦੋਂ ਪਾਰਲੀਮੈਂਟ 'ਚ ਭੇਜਾਂਗੇ ਤਾਂ ਜਗਰਾਉਂ ਦੀ ਆਵਾਜ਼ ਜਿਹੜੀ ਹੈ ਉਹ ਹੋਰ ਉੱਚੀ ਹੋ ਕੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਗੂੰਜੂਗੀ।
ਲੋ ਪਹਿਲਾਂ 15-20 ਸਕਿੰਟ ਤੁਸੀਂ ਭੜਾਸ ਕੱਢ ਲਓ, ਜੋ ਬੋਲਣਾ ਚੀਕ ਮਾਰਨੇ। ਇਨਕਲਾਬ। ਮੈਨੂੰ ਲੱਗਦਾ ਹਰ ਰੋਜ਼ ਹਰ ਰੋਜ਼ ਇਕੱਠ ਵੱਧਦੇ ਜਾਂਦੇ ਆ। ਕੱਲ ਮੈਂ ਸਮਾਣੇ ਸੀ, ਰਾਤ ਮਲੇਰਕੋਟਲੇ ਸੀ, ਹੁਣ ਇੱਥੇ ਤੁਹਾਡੇ ਕੋਲੇ, ਇਹ ਤੋਂ ਬਾਅਦ ਮੈਂ ਸ਼ਾਹਕੋਟ ਜਾਣਾ। ਮੈਨੂੰ ਲੱਗਦਾ ਹੁਣ ਮੈਨੂੰ ਬੋਲਣ ਦੀ ਲੋੜ ਘੱਟ ਹੀ ਰਹਿ ਗਈ, ਲੋਕ ਆਪ ਬੋਲਣ ਲੱਗ ਗਏ, ਕਿਉਂਕਿ ਸਰਕਾਰ ਤੁਹਾਡੀ ਹੈ, ਮੈਂ ਤੁਹਾਡਾ ਆਪਣਾ ਪੁੱਤ, ਭਤੀਜਾ, ਛੋਟਾ ਵੱਡਾ ਭਾਈ ਹਾਂ। ਤੁਸੀਂ ਪਹਿਲੀ ਵਾਰ ਹੋਇਆ ਕਿ ਲੋਕ ਖਾਸ ਤੌਰ ਤੇ ਨੌਜਵਾਨ ਆਪਣੇ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ। ਪਹਿਲਾਂ ਤਾਂ ਰਾਜੇ, ਰਜਵਾੜੇ, ਕਾਕਾ ਜੀ, ਛੋਟੇ ਕਾਕਾ ਜੀ, ਵੱਡੇ ਕਾਕਾ ਜੀ, ਬੀਬਾ ਜੀ, ਪਤਾ ਨਹੀਂ ਕੀ ਕੀ। 13 ਜ਼ੀਰੋ। ਇਸ ਵਾਰ ਪੰਜਾਬ ਬਣੇਗਾ ਹੀਰੋ, ਪੰਜਾਬ ਬਣੇਗਾ ਹੀਰੋ। ਵਾਹ ਜੀ ਵਾਹ। ਅੱਜ ਵਿਰੋਧੀ ਪਾਰਟੀ ਵਾਲਿਆਂ ਨੂੰ ਡਾਕਟਰ ਦੇ ਜਾਣਾ ਪਊ, ਅੱਜ ਵਿਰੋਧੀ ਪਾਰਟੀ ਵਾਲਿਆਂ ਨੂੰ ਡਾਕਟਰ ਦੇ ਜਾਣਾ ਪਊ ਵੀ ਦਿਲ ਖੜਾਉਣ ਦੀਆਂ ਦਵਾਈਆਂ ਦਿਓ ਜੀ। ਕਮਾਲ ਹੈ ਯਾਰ, ਮੈਂ ਕੀ ਬੋਲਾਂ ਹੁਣ, ਇਹ ਤੋਂ ਵੱਧ ਪਿਆਰ ਨਹੀਂ ਮਿਲ ਸਕਦਾ ਜੀ। ਮੈਂ ਇਸ ਗੱਲੋਂ ਕਈ ਵਾਰੀ ਮੇਰੀ ਅੱਖਾਂ 'ਚ ਪਾਣੀ ਆ ਜਾਂਦਾ ਵੀ ਯਾਰ ਇੰਨਾ ਪਿਆਰ ਭਗਵੰਤ ਸਿਆਂ, ਇਹ ਜੇ ਅਗਲੇ 7 ਜਨਮ ਵੀ ਹਰੇਕ ਸਾਹ ਤੋਂ ਬਾਅਦ ਧੰਨਵਾਦ ਕਹਿਣ ਲੱਗ ਜੇ, ਅਗਲੇ 7 ਜਨਮ ਵੀ ਇਹ ਪਿਆਰ ਦਾ ਕਰਜ਼ਾ ਲਾਹਿਆ ਨਹੀਂ ਜਾਣਾ ਜਿੰਨਾ ਪਿਆਰ ਤੁਸੀਂ ਦੇ ਜਾਓ। ਚਾਹੇ ਦੁਪਹਿਰ ਦਾ 1 ਵਜੇ ਹੋਵੇ, ਚਾਹੇ ਰਾਤ ਦੇ 8-9 ਵਜੇ ਹੋਣ, ਤੁਹਾਡੇ ਇਕੱਠ 'ਚ ਕੋਈ ਕਮੀ ਨਹੀਂ ਹੁੰਦੀ। ਮੈਂ ਇਹੀ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਪ੍ਰਮਾਤਮਾ ਬਾਰ-ਬਾਰ ਜਨਮ ਦੇਈ ਤਾਂ ਪੰਜਾਬ 'ਚ ਹੀ ਜਨਮ ਦੇਈ, ਬਸ ਇੱਥੇ ਹੀ ਆਈਏ ਜਦੋਂ ਆਈਏ। ਇਹ ਧਰਤੀ ਗੁਰੂਆਂ ਪੀਰਾਂ ਦੀ ਧਰਤੀ। 43,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਬਿਜਲੀ 90% ਘਰਾਂ ਨੂੰ ਮੁਫਤ ਆਉਂਦੀ ਹੈ, ਖੇਤਾਂ ਵਾਲੀ ਬਿਜਲੀ ਦਿਨੇ ਵੀ ਰਾਤ ਨੂੰ ਵੀ, ਕੱਸੀਆਂ ਖਾਲੇ 13 ਜ਼ੀਰੋ, ਬਿਜਲੀ ਦਾ ਬਿੱਲ ਜ਼ੀਰੋ, ਤਾਈਓ 13 ਜ਼ੀਰੋ। ਸੋ ਵੀਰੋ, ਇਹ ਜਿਹੜਾ 1 ਤਰੀਕ ਨੂੰ ਮੈਂ ਤੁਹਾਡੇ ਵਾਸਤੇ ਇੱਕ ਤੁਹਾਡੇ ਕੋਲੇ ਬੇਨਤੀ ਲੈ ਕੇ ਆਇਆ, 1 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਦਿਓ। 4 ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਤਾਂ 13-0 ਦਾ ਰਿਜ਼ਲਟ ਆ ਗਿਆ ਹੋਊਗਾ। ਉਹ ਤੋਂ ਬਾਅਦ ਸਾਰਿਆਂ ਦੇ ਇਹਨਾਂ ਦੇ ਜਿਹੜੇ ਮੈਨੂੰ ਟੋਕਦੇ ਰਹਿੰਦੇ ਨੇ, ਮੈਨੂੰ ਰੋਕਦੇ ਰਹਿੰਦੇ ਨੇ, ਮੈਨੂੰ ਭੰਡਦੇ ਰਹਿੰਦੇ ਨੇ, ਉਹਨਾਂ ਦੇ ਸਾਰਿਆਂ ਦੇ ਮੂੰਹ ਹੋ ਜਾਣਗੇ ਬੰਦ। ਫੇਰ ਆਪਾਂ ਤੁਹਾਡੇ ਨਾਲ ਬਹਿ ਕੇ ਇਸ ਤਰ੍ਹਾਂ ਦੀ ਸਰਕਾਰ ਚਲਾਵਾਂਗੇ, ਸੋਨੇ ਦੀ ਚਿੜੀ ਪੰਜਾਬ ਬਣਾ ਕੇ ਦਿਖਾਊਂਗਾ ਤੁਹਾਨੂੰ ਮੈਂ। ਕਾਂਗਰਸ ਵਾਲਿਆਂ ਦੀ ਸਮਝ ਨਹੀਂ ਆ ਰਹੀ, ਕਾਂਗਰਸ ਵਾਲਿਆਂ ਨੂੰ ਸਮਝ ਨਹੀਂ ਆ ਰਹੀ, ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਕੀ ਹੋਈ ਕੀ ਜਾਂਦਾ। ਉਹ ਤਾਂ ਹਿੱਲੇ ਪਏ ਨੇ। ਖਡੂਰ ਸਾਹਿਬ ਵਾਲਾ ਸੰਗਰੂਰ ਭੇਜਤਾ, ਸੰਗਰੂਰ ਵਾਲਾ ਆਨੰਦਪੁਰ ਭੇਜਤਾ, ਬਠਿੰਡੇ ਵਾਲਾ ਤੁਹਾਡੇ ਕੋਲ ਲੁਧਿਆਣੇ ਭੇਜਤਾ, ਉਹ ਪ੍ਰਤਾਪ ਬਾਜਵਾ ਗੁਰਦਾਸਪੁਰ ਵਾਲਾ ਉਹ ਕਹਿੰਦਾ ਮੈਂ ਕਿਰਾਏ ਤੇ ਘਰ ਲਊਂਗਾ ਲੁਧਿਆਣੇ ਤਾਂ ਕਿ ਹੱਥੀਂ ਹਰਾ ਕੇ ਜਾਵਾਂ ਰਾਜੇ ਵੜਿੰਗ ਨੂੰ। ਇਹਨਾਂ ਦਾ ਆਪਸ 'ਚ ਹੀ ਨਹੀਂ ਨਿਬੜਦਾ ਕੰਮ, ਛੱਡੋ ਪਰ ਇਹਨਾਂ ਨੂੰ ਆਪਸ 'ਚ ਲੜੀ ਜਾਣ ਦਿਓ। ਆਪਾਂ ਕੰਮ ਕਰੀਏ, ਆਪਾਂ ਪੰਜਾਬ ਦੇ ਵਿਕਾਸ ਦੇ ਕੰਮ ਕਰੀਏ। ਇੱਕ ਨੌਜਵਾਨ ਮੈਂ ਇੱਦਾਂ ਦਾ ਨਹੀਂ ਰਹਿਣ ਦੇਣਾ ਚਾਹੁੰਦਾ ਜਿਹਦੇ ਕੋਲੇ ਨੌਕਰੀ ਨਾ ਹੋਵੇ, ਜਾਂ ਜਿਹੜਾ ਨੌਕਰੀਆਂ ਵੰਡਣ ਵਾਲਾ ਵੀ ਹੋਵੇ, ਮੰਗਣ ਵਾਲੇ ਦੀ ਬਜਾਏ ਵੰਡਣ ਵਾਲਾ ਵੀ ਬਣਾਵਾਂਗੇ ਆਪਾਂ। ਫੈਕਟਰੀਆਂ ਖੁਲਵਾਵਾਂਗੇ, ਸਟਾਰਟਅਪ ਦੇਵਾਂਗੇ, ਕੰਮ ਦੇਵਾਂਗੇ, ਬਿਨਾਂ ਲੋਨ ਤੋਂ ਕਰਜ਼ਾ ਦੇਵਾਂਗੇ। 4-5 ਮੁੰਡੇ ਇਕੱਠੇ ਹੋ ਕੇ ਕੋਈ ਕੰਮ ਸਟਾਰਟ ਕਰੋ, ਕਰਜ਼ਾ ਦੇਵਾਂਗਾ ਮੈਂ, ਕੋਈ ਉਹਦਾ ਵਿਆਜ ਨਹੀਂ। ਜਦੋਂ ਕਮਾਉਣ ਲੱਗੇ ਕਿਸ਼ਤਾਂ ਕਰ ਕਰਕੇ ਮੋੜ ਦਿਓ, ਨਾਲੇ 20-25 ਮੁੰਡਿਆਂ ਕੁੜੀਆਂ ਨੂੰ ਹੋਰ ਕੰਮ ਦਿਓ। ਥਰਮਲ ਪਲਾਂਟ ਆਪਾਂ ਨੇ ਖਰੀਦ ਲਿਆ। ਇਹ ਨਵਾਂ ਨਾਰਾ ਆ ਗਿਆ ਬਈ ਅੱਜ, ਬਿੱਟੂ ਤੇ ਰਾਜਾ ਗੱਪੀ, ਜਿੱਤੂਗਾ ਸਾਡਾ ਪੱਪੀ। ਉਹ ਵੀਰੋ, ਉਹ 20 ਦਿਨ ਤਾਂ ਜਿਉ ਲੈਣ ਦੋ, ਹਜੇ 20 ਦਿਨ ਪਏ ਨੇ ਉਹਨਾਂ ਨੂੰ। ਤੁਸੀਂ ਪਹਿਲੀ ਘਰਾਂ 'ਚ ਕੁੰਡੇ ਵੀ ਲਵਾਓਗੇ। ਮੈਂ ਤੁਹਾਨੂੰ ਦੱਸ ਦਿੰਨਾ, ਜਿਹੜੇ ਮੂਡ 'ਚ ਤੁਸੀਂ ਹੋ, ਮੈਂ ਦੇਖਿਆ ਹੋਇਆ ਪਹਿਲਾਂ ਸੰਗਰੂਰ ਵੀ, ਤੁਸੀਂ ਕੰਧਾਂ ਫੜ ਫੜ ਤੁਰਨ ਲਾ ਦੋਗੇ ਉਹਨਾਂ ਨੂੰ, ਕੰਧਾਂ ਫੜ ਫੜ। ਜਦੋਂ ਜਨਤਾ ਆ ਜੇ ਨਾ, ਫਿਰ ਕੋਈ ਬੋਰਡ ਤੇ ਨਹੀਂ ਖੜਦੇ, ਫਿਰ ਕੋਈ ਪਿੱਪਲ ਦੇ ਪੱਤਿਆਂ ਵੇ, ਪਿੱਪਲ ਦੇ ਪੱਤਿਆਂ ਵੇ ਕਾਹਦੀ ਖੜ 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 ਲਾਈ ਐ, ਪੱਤ ਝੜ ਗਏ ਪੁਰਾਣੇ ਰੁੱਤ ਨਵਿਆਂ ਦੀ ਆਈ ਐ, ਨਵਿਆਂ ਦੀ ਆਈ।
ਇੱਕ ਪਹਾੜਾਂ ਦੇ ਵਿੱਚ ਇਹਨਾਂ ਨੇ ਬਹੁਤ ਪੈਸੇ ਖਰਚੇ ਹੈ। ਤੁਹਾਡਾ ਪੈਸਾ ਲੁੱਟ ਕੇ ਪਹਾੜਾਂ 'ਚ ਇਹਨਾਂ ਨੇ 7 ਸਟਾਰ ਹੋਟਲ ਬਣਾਏ ਹੈ, ਆਪਦੇ ਮਹਿਲ ਬਣਾਏ ਹੈ। ਉਹਨਾਂ ਦੇ ਕਾਗਜ਼ ਮੈਨੂੰ ਲੱਭ ਗਏ। ਪਹਿਲਾਂ ਅਫਸਰ ਥੋੜਾ ਜਿਹਾ ਝਿਜਕਦੇ ਸੀ ਵੀ ਕਿਤੇ ਸਾਡੇ ਤੇ ਨਾ ਕੁਛ ਆ ਜੇ। ਮੈਂ ਅਫਸਰ ਨੂੰ ਕਹਿਤਾ, ਤੁਹਾਡਾ ਕੋਈ ਕਸੂਰ ਨਹੀਂ, ਤੁਹਾਡੇ ਤੇ ਤਾਂ ਉਦੋਂ ਪ੍ਰੈਸ਼ਰ ਪਾਤਾ, ਤੁਹਾਨੂੰ ਤਾਂ ਕੰਮ ਕਰਨਾ ਪੈਣਾ ਸੀ, ਮੈਨੂੰ ਕਾਗਜ਼ ਦਿਓ ਕੱਢ ਕੇ। ਕਾਗਜ਼ ਮਿਲ ਗਏ ਵੀਰੋ। ਉਹ ਸੁੱਖ ਵਿਲਾਸ ਉਹ ਜਿਹੜਾ ਉਹਦਾ ਸਾਰਾ ਕੁਝ, ਬਿਜਲੀ ਵੀ ਮਾਫ ਹੈ 15 ਸਾਲ ਵਾਸਤੇ, ਲਗਜ਼ਰੀ ਟੈਕਸ, GST ਸਭ ਮਾਫ। ਸਾਨੂੰ ਮਾਫ ਨਹੀਂ ਹੈਗਾ। ਆਹ ਦੁਕਾਨਦਾਰ ਜਿਹੜਾ ਖੜਾ ਇਹ GST ਦਿੰਦਾ, ਪਰ ਸੁਖਬੀਰ ਬਾਦਲ GST ਨਹੀਂ ਦਿੰਦਾ। ਸੁਖਬੀਰ ਬਾਦਲ ਦੀ GST ਮਾਫ ਹੈ। ਆਹ ਦੁਕਾਨਦਾਰ ਬਿਜਲੀ ਦਾ ਬਿੱਲ ਦਿੰਦਾ, ਦੁਕਾਨ ਦਾ ਕਮਰਸ਼ੀਅਲ ਮੀਟਰ ਹੋਣਾ, ਤੇ ਉਹ ਨਹੀਂ ਦਿੰਦਾ ਸੁਖਬੀਰ ਬਾਦਲ। ਸੋ ਉਹ ਤੇ ਕਰਕੇ ਕਬਜ਼ਾ, ਉਹ ਜਿਹੜਾ ਸੁੱਖ ਵਿਲਾਸ ਹੈ ਉਹਦੇ ਵਿੱਚ ਕੀ ਹੈ, ਹਰੇਕ ਕਮਰੇ ਦੇ ਪਿੱਛੇ ਆਪਦਾ ਪੂਲ ਹੈ, ਸਵਿਮਿੰਗ ਪੂਲ, ਹਰੇਕ ਕਮਰੇ ਦਾ ਆਪਣਾ ਅਲੱਗ ਪੂਲ ਹੈ। ਵੀਰੋ, ਉਸ ਹੋਟਲ ਨੂੰ ਕਬਜ਼ੇ 'ਚ ਲੈ ਕੇ, ਕਿਉਂਕਿ ਸਰਕਾਰ ਦੇ ਕਰਪਸ਼ਨ ਦੇ ਪੈਸੇ ਬੜਿਆ ਉਹ ਸਰਕਾਰ ਦਾ ਮਿਸਯੂਜ਼ ਕੀਤਾ ਉਦੋਂ ਇਹਨਾਂ ਨੇ। ਸੋ ਹੋਟਲ ਨੂੰ ਕਬਜ਼ੇ 'ਚ ਲੈ ਕੇ ਉੱਥੇ ਸਕੂਲ ਬਣਾਵਾਂਗੇ। ਉਹ ਸਕੂਲ ਦਾ ਵੀ ਨਵਾਂ ਨਾਰਾ ਬਣਾ ਲਿਆ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰ ਕਮਰੇ ਪਿੱਛੇ ਪੂਲ। ਸਹੀ ਹੈ ਨਾ? ਵਾਹ ਜੀ ਵਾਹ, ਵਾਹ ਜੀ ਵਾਹ। ਬਿੱਟੂ ਨੂੰ ਤਾਂ ਇਹ ਨਹੀਂ ਪਤਾ ਮੈਂ ਕਿਹੜੀ ਪਾਰਟੀ ਵੱਲੋਂ ਕਾਗਜ਼ ਭਰਨੇ ਨੇ ਹਜੇ। ਜਗਰਾਵਾਂ, ਹਾਂਜੀ, ਉਹ ਤਾਂ ਕਿਹੜੇ ਮੂੰਹ ਨਾਲ ਆਊਗਾ ਜੀ। ਦੇਖੋ, ਸੋ ਵੀਰੋ, ਏਕਾ ਰੱਖਿਓ ਤੇ ਮੈਨੂੰ ਤੁਸੀਂ ਥੋੜਾ ਜਿਹਾ ਮੇਰਾ ਹੌਸਲਾ ਵਧਾ ਦਿਓ ਕਿ ਤੁਸੀਂ ਨਾਲ ਹੋ, ਕਿਉਂਕਿ ਜੇ ਜ਼ਰੂਰੀ ਨਹੀਂ ਹੈਗਾ ਤੁਸੀਂ ਕਹੋ ਯਾਰ ਜੇ ਭਗਵੰਤ ਮਾਨ ਇੱਕ ਆ ਨਾਲ ਦੇ ਪਿੰਡਾਂ 'ਚ ਵੀ ਗੇੜਾ ਮਾਰ ਜਾਂਦਾ, ਹੋਰ ਵੋਟਾਂ ਵੱਧ ਜਾਂਦੀਆਂ। ਬਾਈ ਮੈਨੂੰ ਮੇਰੇ ਗੇੜੇ ਨਾਲ ਜਾਂ ਮੈਨੂੰ ਪੁੱਛ ਕੇ ਨਹੀਂ, ਮੈਂ ਵੋਟਾਂ ਆਪਦੇ ਜਵਾਕਾਂ ਵਾਸਤੇ ਨਹੀਂ, ਤੁਹਾਡੇ ਜਵਾਕਾਂ ਵਾਸਤੇ ਮੰਗ ਰਿਹਾ ਕਿ ਜਦੋਂ 13-0 ਹੋ ਜਾਊਗਾ ਫਿਰ ਇੱਕ ਇੱਕ ਰੁਪਈਆ ਸੈਂਟਰ ਤੋਂ ਹਿਸਾਬ ਕਰਕੇ ਇੱਥੇ ਲੈ ਕੇ ਆਵਾਂਗੇ। ਤੇ ਨਾਲੇ ਜਿਹੜੇ ਪਹਿਲੇ 3 ਰਾਉਂਡ ਹੋ ਗਏ ਉਹ ਚ ਮੋਦੀ ਨੂੰ ਪਤਾ ਲੱਗ ਗਿਆ ਵੀ ਹੋ ਗਿਆ ਕੰਮ, ਹੁਣ 400 ਪਾਰ ਨਹੀਂ, ਹੁਣ ਤਾਂ ਬੇੜਾ ਪਾਰ ਹੋ ਜੇ ਉਹੀ ਬਹੁਤ ਹੈ। ਹਾਂ, ਸੋ ਇਸ ਕਰਕੇ ਭਾਸ਼ਣ ਦੀ ਟੋਨ ਬਦਲ ਗਈ। ਉਹ ਮੈਂ 2 ਸਾਲਾਂ ਦੇ ਸਕੂਲ ਗਿਣਾਈ ਜਾਂਦਾ, ਮੈਂ ਮਹੱਲਾ ਕਲੀਨਿਕ ਗਿਣਾਈ ਜਾਂਦਾ, ਮੈਂ ਬਿਜਲੀ ਗਿਣਾਈ ਜਾਂਦਾ, ਮੈਂ ਨੌਕਰੀਆਂ ਗਿਣਾਈ ਜਾਂਦਾ 2 ਸਾਲਾਂ ਦੇ। ਉਹ 10 ਸਾਲ ਦੇ ਵਿੱਚ ਇਕੱਲੇ ਮੰਗਲ ਸੂਤਰ ਨਾਲ ਡਰਾਈ ਜਾਂਦਾ। ਯਾਰ ਹੱਦ ਹੈ, ਹੱਦ ਹੈ ਯਾਰ, ਕਦੇ ਕੋਈ ਕੰਮ ਕਰ ਗਿਣਾ ਦੇ ਕੋਈ ਨਾ, ਕੰਮ ਕੀਤਾ ਹੀ ਨਹੀਂ, ਕੰਮ ਕੀਤਾ ਹੀ ਨਹੀਂ, ਕੋਈ ਕੰਮ ਕੀਤਾ ਹੀ ਨਹੀਂ। ਸੋ ਇਸ ਕਰਕੇ ਵੀਰੋ ਤੁਹਾਡੇ ਕੋਲੇ ਆਇਆ कि हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। ਇੱਕ ਖੁਸ਼ਖਬਰੀ, ਅੱਜ ਅਰਦਾਸ ਕਰਿਓ, ਅੱਜ ਦੁਆ ਕਰਿਓ, ਅੱਜ ਬੇਨਤੀ ਕਰਿਓ ਪ੍ਰਮਾਤਮਾ ਦੇ ਚਰਨਾਂ 'ਚ। ਕੱਲ ਦਾ ਦਿਨ ਬਹੁਤ ਇੰਪੋਰਟੈਂਟ ਹੈ। ਕੱਲ ਨੂੰ ਆਪਣੇ ਸੁਪਰੀਮੋ, ਰੱਬ ਨੇ ਸਭ ਕੁਝ ਠੀਕ ਠਾਕ ਰੱਖਿਆ, ਕੱਲ ਨੂੰ arvindkejriwal ਬਾਹਰ ਆ ਰਹੇ ਹੈ। ਕੱਲ ਨੂੰ ਜਦੋਂ ਸ਼ੇਰ ਆ ਗਿਆ ਨਾ ਬਾਹਰ, ਉਦੋਂ ਪਤਾ ਲੱਗੂ ਇਹਨਾਂ ਨੂੰ ਕਿ ਕਿਹੜੇ ਭਾਅ ਵਿਕਦੀ ਹੈ। ਇਹਨਾਂ ਨੇ ਐਂ ਸੋਚ ਰੱਖਿਆ ਸੀ ਕਿ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦੇਣੀ। ਜੇਲ, ਮੈਂ ਕਹੂੰਗਾ ਜੇਲ ਕੇ ਤਾਲੇ ਟੂਟेंगे, ਤੁਸੀਂ ਕਹਿਣਾ ਕੇਜਰੀਵਾਲ ਛੂਟेंगे। ਜੇਲ ਕੇ ਤਾਲੇ ਟੂਟेंगे, ਜੇਲ ਕੇ ਤਾਲੇ ਟੂਟेंगे। ਉਹ ਵੀਰੋ, ਉਸ ਤੋਂ ਬਾਅਦ ਦੇਖਿਓ ਫਿਰ 5 ਗੁਣਾ ਵੱਧ ਪ੍ਰਚਾਰ ਕਰਾਂਗੇ। ਜਦੋਂ ਮਰਜ਼ੀ ਬੁਲਾ ਲਿਓ ਦੁਬਾਰੇ, ਦੋਨੋਂ ਹੱਥ ਉੱਪਰ ਕਰਕੇ ਦੋ ਨਾਰੇ ਲਾ ਦਿਓ, ਇਨਕਲਾਬ। ਲਾਲਾ ਲਾਜਪਤ ਰਾਏ ਦੀ ਧਰਤੀ ਹੈ, ਥੋੜਾ ਜਿਹਾ ਉਹਨਾਂ ਦੀ ਵੀ ਕੁਰਬਾਨੀ ਦਾ ਮੁੱਲ ਪਾਈਏ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ। ਹੈਗੇ ਨੇ ਹਜੇ ਇਨਕਲਾਬ ਜਿੰਦਾਬਾਦ ਦੇ ਨਾਰੇ ਲਾਉਂਦੇ, ਉਹਨਾਂ ਨੂੰ ਉੱਥੇ ਲਾਠੀ ਚਾਰਜ ਹੋਇਆ ਸੀ ਜਦੋਂ ਸਾਈਮਨ ਕਮਿਸ਼ਨ ਨੂੰ ਵਾਪਸ ਭੇਜਣ ਵਾਸਤੇ ਗਏ ਸੀ। ਥੋੜੇ ਉੱਚੀ ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ। ਕੋਈ ਮੁੱਲ ਨਹੀਂ ਤੁਹਾਡੇ ਪਿਆਰ ਦਾ ਵੀਰੋ, ਮੈਂ ਕਰਜ਼ਦਾਰ ਰਹੂੰਗਾ ਜਗਰਾਉਂ ਵਾਲਿਆਂ ਦਾ। ਜਦੋਂ ਮਰਜ਼ੀ ਬੁਲਾ ਲਿਓ, ਹਾਜ਼ਰ ਰਹੂੰਗਾ। ਤੁਹਾਡੇ ਵਰਗਾ ਹੀ ਹਾਂ, ਤੁਹਾਡਾ ਭਰਾ, ਤੁਹਾਡਾ ਪੁੱਤ। ਕੋਈ ਕਿਸੇ ਕਿਸਮ ਦਾ ਕੰਮ ਹੋਵੇ, ਉਹ ਕਾਗਜ਼ ਦੇ ਦਿਓ। ਫੋਨ ਨੰਬਰ ਲਿਖਿਆ ਹੋਇਆ, ਫੋਨ ਨੰਬਰ ਲਿਖਿਆ ਹੋਇਆ ਤੇ ਹਾਂ, ਫੋਨ ਨੰਬਰ ਦੇ, ਆਰਾਮ ਨਾਲ ਫੜਾ ਦਿਓ ਕਾਗਜ਼, ਫੋਨ ਆ ਜਾਊਗਾ ਤੁਹਾਨੂੰ। ਵੀਰੋ, ਆਹੀ ਕੰਮ ਹੁੰਦਾ ਮੁੱਖ ਮੰਤਰੀ ਦਾ ਕਿ ਲੋਕਾਂ ਦੀਆਂ ਸਮੱਸਿਆਵਾਂ ਸੁਣੇ, ਅਫਸਰਾਂ ਨੂੰ ਬੁਲਾਵੇ, ਉਹ ਤੋਂ ਬਾਅਦ ਕੰਮ ਕਰਕੇ ਕੋਈ ਲੋੜ ਪਈ ਤਾਂ ਤੁਹਾਨੂੰ ਬੁਲਾ ਲਾਂਗੇ ਵੀਰੇ, ਜੇ ਲੋੜ ਪਈ ਇੱਥੇ ਅੰਦਰ, ਜੇ ਤੁਹਾਨੂੰ ਕੱਲ ਨੂੰ ਫੋਨ ਕਰਾਂਗੇ, ਕੋਈ ਵੀ ਇਹਦੇ ਚੋਂ ਕੋਈ ਅੜਚਣ ਹੋਈ ਅਸੀਂ ਖੜਾਂਗੇ। ਬਹੁਤ ਬਹੁਤ ਧੰਨਵਾਦ। 1 ਮਿੰਟ ਲਈ ਪੱਪੀ ਪ੍ਰਾਸ਼ਰ ਜੀ ਤੁਹਾਨੂੰ ਸੰਬੋਧਨ।
ਬੋਲੇ ਸੋ ਨਿਹਾਲ। ਮੁੱਖ ਮੰਤਰੀ ਪੰਜਾਬ, ਪੰਜਾਬ ਦੀ ਸ਼ਾਨ ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਪੰਜਾਬ ਦੀ ਸ਼ਾਨ। ਬਹੁਤ ਬਹੁਤ ਧੰਨਵਾਦ ਸਾਰੇ ਹੀ ਜਗਰਾਉਂ ਵਾਸੀਆਂ ਦਾ, ਸਾਡੇ ਐਮਐਲਏ, ਸਾਰੇ ਹੀ ਬੀਬੀ ਮਾਨੂਕੇ ਦਾ, ਸਾਰੇ ਬੱਗਾ ਜੀ, ਭੋਲਾ ਜੀ, ਸਿੱਧੂ ਸਾਹਿਬ, ਸਾਰੇ ਗੋਗੀ ਜੀ, 9 ਦੇ 9 ਐਮਐਲਏ, ਕੰਗ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਇਨਕਲਾਬ, ਇਨਕਲਾਬ। ਬਹੁਤ ਬਹੁਤ ਧੰਨਵਾਦ।